ਨੰਬਰ ਦੋ ਤੇ ਜਿੱਦਾਂ ਮੇਰਾ ਚੱਲਦਾ ਵੀ ਬ੍ਰਾਂਡ ਆ, ਵੀ ਕਿਹੜਾ ਬ੍ਰਾਂਡ ਨਾਲੋਂ ਇਹਦਾ ਕਿੰਨਾ ਕੁ ਫਰਕ ਆ। ਮੈਨੂੰ ਬਹੁਤ ਬੰਦਿਆਂ ਨੇ ਕਿਹਾ ਬਾਈ ਤੂੰ ਫਲਾਣੇ ਇੱਕ ਬਹੁਤ ਮਸ਼ਹੂਰ ਪਾਰਟੀ ਆ ਵੀ ਉਹਨਾਂ ਤੋਂ ਕਰਾਉਂਦਾ, ਉਹਨਾਂ ਚ ਔਰ ਇਹਨਾਂ 'ਚ ਕੀ ਫਰਕ ਆ ਤੁਸੀਂ ਆਪ ਵੀ ਦੇਖ ਲਓ। ਬਾਕੀ ਮੈਂ ਤੁਹਾਨੂੰ ਆਪ ਵੀ ਆਪਾਂ ਦੱਸ ਇੱਕ ਦੱਸਾਂਗੇ ਵੀ ਆਹ ਜਿਹੜਾ ਪਿੱਛੇ ਗਾਡਰੀ ਆ ਇਹ ਕਿਹੜੇ ਬੰਦਿਆਂ ਨੂੰ ਲੈਣੀ ਚਾਹੀਦੀ ਆ, ਕਿਹੜਾ ਕੱਦੂ ਕਿਹੜੀ ਜ਼ਮੀਨ ਵਾਸਤੇ, ਜਿਹੜਾ ਪਿੱਛੇ ਫੱਟਾ ਉਹ ਸੋਹਣਿਓ।
ਇਹ ਵੀਡੀਓ ਹਾਂਜੀ ਕਿੱਥੇ ਕਾਮਯਾਬ।
ਜਿੱਦਾਂ ਕਿ ਆਪ ਤੁਹਾਨੂੰ ਪਤਾ ਵੀ ਆਪਾਂ ਸਾਈ ਦਿੱਤੀ ਸੀ ਹੁੰਝਣ ਵਾਲਿਆਂ ਕੋਲ ਸਰਹੰਦ, ਉਹਨਾਂ ਦੀ ਹੈਰੋਂ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਨੇ। ਇਹ ਬਹੁਤ ਇੰਪੋਰਟੈਂਟ ਵੀਡੀਓ, ਇਹਦੇ 'ਚ ਬਹੁਤ ਵਿਸ਼ਲੇਸ਼ਣ ਕਰਨੇ ਨੇ ਆਪਾਂ ਨੇ। ਹਾਂਜੀ ਸੋਹਣਿਓ, ਦਰਸ਼ਨ ਕਰੋ। ਪਹਿਲਾਂ ਤਾਂ ਮੈਂ ਤੁਹਾਨੂੰ ਸਪੈਸੀਫਿਕੇਸ਼ਨ ਦੱਸਦਾ। ਇਹ ਸਰਹੰਦ ਦੀ ਬਣੀ ਹੋਈ ਹੁੰਝਣ ਵਾਲਿਆਂ ਦੀ ਹੈਰੋਂ ਹੈਗੀ ਆ, ਉੱਪਰ ਫਰੇਮ ਵਾਲੀ ਆ। ਦੋ ਤਰ੍ਹਾਂ ਦੀਆਂ ਹੈਰੋਂ ਆਉਂਦੀਆਂ ਨੇ, ਤੁਹਾਨੂੰ ਪਤਾ ਹੀ ਹੈ, ਇੱਕ ਉੱਪਰ ਫਰੇਮ ਵਾਲੀ, ਇੱਕ ਥੱਲੇ ਵਾਲੀ। ਇਹ ਉੱਪਰ ਫਰੇਮ ਵਾਲੀ ਹੈਰੋਂ ਆ। ਨੰਬਰ ਦੋ ਤੇ ਆ ਇਹਦੇ ਜਿਹੜੀ ਗਾਡਰੀ ਲੱਗੀ ਹੋਈ ਆ ਤੇ ਆਹ ਜਿਹੜੀ ਇਹਦੀ ਫਰੇਮ ਆ ਇਹ ਸੌ ਐਮ ਐਮ ਦੀ ਆ ਪੂਰੀ। ਬਾਕੀ ਤੁਸੀਂ ਬਣਤਰ ਦੇਖ ਲਓ, ਗਾਡਰੀ ਦੇਖ ਲਓ, ਪੰਜ ਢਾਈ ਦੀ ਮੇਰਾ ਖਿਆਲ ਕਹਿੰਦੇ ਹੁੰਦੇ ਨੇ ਇਹਨੂੰ। ਠੀਕ ਆ, ਦੇਖ ਲਈ। ਹੁਣ ਆ ਗਈ ਆਪਣੀ ਦੋ ਚਾਰ ਮੋਟੀਆਂ ਗੱਲਾਂ। ਇਹ ਜਿਹੜੀਆਂ ਹੈਰੋਆਂ ਨੇ ਸਾਡੇ ਏਰੀਏ 'ਚ ਆਹੀ ਹੈਰੋਆਂ ਚੱਲਦੀਆਂ ਨੇ, ਉੱਪਰ ਫਰੇਮ ਵਾਲੀਆਂ, ਬੰਦ ਬੈਰਿੰਗਾਂ ਵਾਲੀਆਂ, ਠੀਕ ਆ। ਸਰਹੰਦ ਤੇ ਨਾਭੇ ਦੇ ਵਿੱਚ ਤੇ ਅਮਲੋਹ 'ਚ, ਨਾਭੇ ਯੂਸੀ ਬੈਰਿੰਗ ਪਾਉਂਦੇ ਨੇ, ਸਾਡੇ ਸਰਹੰਦ ਤੇ ਅਮਲੋਹ ਇਹ ਹੈਰੋਆਂ ਬਣਦੀਆਂ ਨੇ। ਮੈਨੂੰ ਕਿਸੇ ਬੰਦੇ ਨੇ ਬਹੁਤ ਕਿਹਾ ਬਾਈ ਫਲਾਣਾ ਬ੍ਰਾਂਡ ਮਸ਼ਹੂਰ ਆ, ਢੀਂਗਾ ਬ੍ਰਾਂਡ ਮਸ਼ਹੂਰ ਆ। ਦੇਖੋ ਆਪਣੀ ਆਪਣੀ ਜਗ੍ਹਾ ਸਾਰੀ ਵਧੀਆ ਨੇ, ਪਰ ਜਿਹੜੀ ਇਹ ਹੈਰੋਂ ਆ ਇਹ ਬ੍ਰਾਂਡਾਂ ਨਾਲੋਂ ਵਜਨ 'ਚ ਵੀ ਰੱਤੀ ਮਾਸਾ ਉੱਪਰੇ ਉਤਰੂਗੀ। ਤੇ ਆਹ ਜਿਹੜੀ ਇਹਦੀ ਆਹ ਏ ਬੀਮ, ਇਹ ਆਮ ਪਝੱਤਰ ਦਾ ਲਾਉਂਦੇ ਨੇ, ਬਹੁਤ ਫੇਮਸ ਬ੍ਰਾਂਡ, ਇਹਨਾਂ ਨੇ ਸੌ ਦਾ ਲਾਇਆ ਹੋਇਆ। ਬਲੇਡ ਤੁਹਾਡੇ ਸਾਹਮਣੇ ਨੇ, ਬਣਤਰ ਤੁਹਾਡੇ ਸਾਹਮਣੇ ਆ। ਆਹ ਗਾਡਰੀ ਦੇਖ ਲਓ, ਬੈਰਿੰਗਾਂ ਦੇ ਦਰਸ਼ਨ ਕਰ ਲਓ। ਮਤਲਬ ਕਿ ਜਿਹੜਾ ਜਿੱਦਾਂ ਆਪਾਂ ਜਿਹੜਾ ਬ੍ਰਾਂਡ ਹੁੰਦਾ ਬਹੁਤ ਫੇਮਸ, ਉਹ ਬ੍ਰਾਂਡ ਨਾਲੋਂ ਤਾਂ ਮੈਨੂੰ ਬਹੁਤ ਬੰਦਿਆਂ ਨੇ ਡਰਾਇਆ ਬਾਈ ਯਾਰ ਤਾਂ ਉਹ ਲੈਣੀ ਸੀ, ਉਹਦੇ ਨਾਲੋਂ ਉੱਪਰ ਆ, ਕੋਈ ਥੱਲੇ ਹੈਰੋਂ ਹੈ ਨਹੀਂ ਗੀ। ਹੁੰਝਣ ਵਾਲਿਆਂ ਦੀ ਇਹ ਹੈਗੀ ਆ ਬਣੀ ਹੋਈ ਆ। ਨੰਬਰ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੇਵ ਕਰ ਸਕਦੇ ਹੋ, ਠੀਕ ਆ ਜੀ। ਇਹ ਤਾਂ ਇਹ ਗੱਲ ਕਲੀਅਰ ਹੋ ਗਈ, ਬਾਕੀ ਤੁਹਾਡੇ ਸਾਹਮਣੇ ਆ। ਅਗਲੀ ਗੱਲ ਹੁਣ ਆ ਗਈ ਆਹ ਚੈਨਰੀ ਦੀ ਯਾਰ, ਪਿੱਛੇ ਜਿਹੜਾ ਰੋਟਾਵੇਟਰ ਟਾਈਪ ਕਈ ਕੰਪਨੀਆਂ ਫੱਟਾ ਲਾਉਂਦੀਆਂ ਨੇ ਉਹਦੀ ਗੱਲ। ਦੇਖੋ ਜਿੱਥੇ ਤੱਕ ਚੈਨਰੀ ਦਾ ਸਵਾਲ ਆ, ਚੈਨਰੀ ਉੱਥੇ ਕਾਮਯਾਬ ਹੈ, ਉੱਥੇ ਇਹਦੀ ਲੋੜ ਜ਼ਿਆਦਾ, ਜਿੱਦਾਂ ਤੁਸੀਂ ਮੱਕੀ ਵਾਲੇ ਕਰਚੇ ਵਾਹੁਣੇ ਨੇ, ਸੂਰਜਮੁਖੀ ਵਾਹੁਣੀ ਆ, ਜਾਂ ਵਿੱਚ ਕੋਈ ਵੀ ਗੰਦ ਕਬਾੜ ਆਪਾਂ ਨੇ ਵਾਹੁਣਾ। ਫੱਟੇ ਦੀ ਕੀ ਦਿੱਕਤ ਆ, ਉਹ ਘੱਟ ਪਾਣੀ ਤੇ ਮੰਨ ਕੇ ਚਲੋ ਉਹਦਾ ਕੱਦੂ ਕਰਨਾ ਪੈਂਦਾ। ਫੱਟਾ ਕੀ ਕਰਦਾ, ਉਹ ਤੈਰਨ ਲਾ ਆਉਂਦਾ ਫੇਰ ਫੇਰ ਕੇ ਸੁਹਾਗਾ ਟਾਈਪ। ਜਿੱਥੇ ਤੁਸੀਂ ਕੋਈ ਚੀਜ਼ ਵਾਹੁਣੀ ਆ ਉੱਥੇ ਹਮੇਸ਼ਾ ਇਹਨੂੰ ਤਰਜੀਹ ਦਿਓ। ਇਹ ਆਮ ਸਾਡੇ ਵਾਲੀਆਂ ਜ਼ਮੀਨਾਂ 'ਚ ਵੀ ਬਹੁਤ ਕਾਮਯਾਬ ਆ। ਇਹਦਾ ਮੇਨ ਐਡਵਾਂਟੇਜ ਕੀ ਆ, ਕਿ ਹਲਾਈ ਜਿੱਡਾ ਮਰਜ਼ੀ ਕੋਈ ਪਾਇਲਟ ਬਣੀ ਜਾਵੇ, ਹਲਾਈ ਨਹੀਂ ਕਿਸੇ ਨੂੰ ਦੀਂਹਦੀ ਹੁੰਦੀ ਕੱਦੂ 'ਚ। ਇਹਦਾ ਕੀ ਆ, ਮੈਂ ਤਾਂ ਕੱਦੂ ਇਹ ਦੋ ਵਾਰ ਕਰਦਾ, ਜੇ ਤਿੰਨ ਵਾਰ ਕਰਨਾ, ਇੱਕ ਵਾਰ ਐ ਨੂੰ ਚੱਕ ਕੇ ਫੇਰਤੀ, ਇੱਕ ਵਾਰ ਦੂਜੇ ਪਾਸੇ ਨੂੰ ਚੱਕ ਕੇ ਫੇਰਤੀ, ਤੀਜੀ ਵਾਰ ਆ ਸਿੱਟ ਲਈ, ਲੇਜ਼ਰ ਹੋਇਆ ਵਾ ਹੁੰਦਾ, ਗੱਲ ਖਤਮ। ਹਲਾਈ ਦੀ ਕੋਈ ਸਮੱਸਿਆ ਨਹੀਂ ਆਪਾਂ ਨੂੰ ਆਊਗੀ, ਠੀਕ ਆ ਜੀ। ਅਗਲੀ ਗੱਲ ਆ ਗਈ ਤੁਹਾਡੇ ਫੱਟੇ ਦੀ। ਫੱਟੇ ਦਾ ਇਹ ਆ ਵੀ ਬਸ ਉਹਦੀ ਇਹੀ ਸਮੱਸਿਆ ਕਿ ਉਹ ਜਿਹੜਾ ਪਾਣੀ ਆ, ਉਹ ਜਿੱਥੇ ਗੰਦ ਕਬਾੜ ਆ, ਉੱਥੇ ਉਹ ਤੈਰਨ ਲੱਗ ਜਾਂਦਾ। ਆਹ ਚੀਜ਼ ਵੀ ਆਪਣੀ ਜਗ੍ਹਾ ਪੂਰੀ ਕਾਮਯਾਬ ਆ, ਉਹ ਚੀਜ਼ ਵੀ ਆਪਣੀ ਜਗ੍ਹਾ ਪੂਰੀ ਕਾਮਯਾਬ ਆ। ਦੋਨਾਂ ਦੇ ਆਪਣੇ ਆਪਣੇ ਐਡਵਾਂਟੇਜ ਨੇ, ਆਪਣੇ ਆਪਣੇ ਡਿਸਐਡਵਾਂਟੇਜ ਨੇ। ਜ਼ਿਆਦਾਤਰ ਸਾਡੇ ਏਰੀਏ 'ਚ ਆਹੀ ਗਾਡਰੀ ਓ ਲੱਗਦੀ ਆ। ਇਹਦਾ ਇਹ ਬਹੁਤ ਫਾਇਦਾ ਹੈ ਕਿ ਜਿਹੜੀ ਹਲਾਈ ਦੀ ਸਮੱਸਿਆ ਉਹ ਨਹੀਂ ਤੁਹਾਨੂੰ ਬਿਲਕੁਲ ਆਉਂਦੀ। ਬਾਕੀ ਫੱਟੇ ਆ ਜਿਹੜਾ ਪਿੱਛੇ ਰੋਟਾਵੇਟਰ ਟਾਈਪ ਫੱਟਾ, ਉਹ ਆਪਾਂ ਨੇ ਕਦੇ ਚਲਾਈ ਨਹੀਂ, ਮਹਾਰਾਜ ਰੱਖੇ ਸੁੱਖ, ਆਪਾਂ ਉਹ ਵੀ ਚਲਾ ਲੈਣੀ ਆ, ਆਪਾਂ ਉਹਦਾ ਵੀ ਨਤੀਜਾ ਕੱਢਾਂਗੇ ਛੇਤੀ, ਠੀਕ ਆ। ਸਾਰੀਆਂ ਗੱਲਾਂ ਕਲੀਅਰ ਹੋ ਗਈਆਂ। ਆਹ ਚੈਨਰੀ ਦਾ ਕੀ ਮਤਲਬ ਆ, ਫੱਟੇ ਦਾ ਕੀ ਆ। ਅਗਲੀ ਗੱਲ ਇਹਦੀਆਂ ਹੈਰੋਂ ਦੀਆਂ ਦੋ ਚਾਰ ਗੱਲਾਂ ਹੋਰ ਕਰ ਲਈਏ। ਆਮ ਕਰਕੇ ਯੂਸੀ ਬੈਰਿੰਗ ਪਾਏ ਜਾਂਦੇ ਨੇ ਨਾਭੇ, ਜ਼ਿਆਦਾਤਰ ਸਾਰੇ ਯੂਸੀ ਬੈਰਿੰਗ ਹੀ ਪਾਉਂਦੇ ਨੇ। ਯੂਸੀ ਬੈਰਿੰਗਾਂ ਦਾ ਕੀ ਆ ਕਿ ਉਹ ਸਸਤੇ ਨੇ, ਲਾਈਫ ਉਹਨਾਂ ਦੀ ਘੱਟ ਆ ਪਰ ਉਹ ਸਸਤੇ ਨੇ। ਇਹਨਾਂ ਦੀ ਲਾਈਫ ਪੰਜ ਸਾਲ ਤਾਂ ਪੱਕੀ ਓ ਆ, ਜੇ ਤੁਸੀਂ ਸੰਭਾਲ ਰੱਖੋ ਦਸ ਸਾਲ ਵੀ ਲਾ ਜਾਂਦੇ ਨੇ। ਹੈਰੋਂ 'ਚ ਪਾਣੀ ਜਾਂ ਗਾਰਾ ਉਦੋਂ ਪੈਂਦਾ ਜਦ ਤੁਸੀਂ ਡੁਬੋ ਕੇ ਟਰੈਕਟਰ ਬੰਦ ਕਰਕੇ ਲਿਫਟ ਥੱਲੇ ਸਿੱਟ ਦਿੰਦੇ ਹੋ। ਲਿਫਟ ਥੱਲੇ ਸਿੱਟ ਕੇ ਨਾ ਖੜਾਓ ਜਾਂ ਟਰੈਕਟਰ ਗੜੇ ਨਾ, ਅਦਰਵਾਈਜ਼ ਗਾਰਾ ਗੂਰਾ ਛੇਤੀ ਕੀਤਿਆਂ ਪੈਂਦਾ ਨਹੀਂ। ਕੁਆਲਿਟੀ ਦੇਖ ਲਓ, ਏਵਨ ਦਾ ਪੂਰਾ ਟੌਪ ਕਲਾਸ ਆ, ਪੈਪ ਲਾਇਆ ਵਾ। ਆ ਵੀ ਦੇਖ ਲਓ, ਤਵੇ ਵੀ ਪੂਰੇ ਵਧੀਆ ਲਾਏ ਹੋਏ ਨੇ। ਆ ਵੀ ਦੇਖ ਸਕਦੇ ਹੋ ਤੁਸੀਂ। ਆਹ ਮਤਲਬ ਯਾਰ ਪੂਰੀ ਟਿਪ ਟੌਪ ਬਣਤਰ ਆ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਵੀ ਬ੍ਰਾਂਡ ਜੀ ਫਲਾਣਾ ਫੇਮਸ ਆ ਜਾਂ ਵੀ ਉਹਨਾਂ ਨਾਲੋਂ ਕੋਈ ਥੱਲੇ ਵਾਲੀ ਗੱਲ ਆ। ਉਹਨਾਂ ਨਾਲੋਂ ਜੇ ਉੱਪਰ ਨਹੀਂ ਤਾਂ ਮੁਕਾਬਲਾ ਤਾਂ ਜ਼ਰੂਰ ਆ। ਫਰੇਮ ਮੰਨ ਕੇ ਚੱਲੋ ਉਹਨਾਂ ਦੀ ਪਝੱਤਰ ਆ, ਇਹਦੀ ਸੌ ਆ, ਇਹ ਉੱਪਰ ਆ। ਬਾਕੀ ਮੈਨੂੰ ਤਾਂ ਕੋਈ ਘਾਟ ਲੱਗੀ ਨਹੀਂ, ਜੇ ਤੁਸੀਂ ਕੋਈ ਇਹਦੇ ਸੁਝਾਅ ਦੇਣਾ ਚਾਹੋ ਤਾਂ ਜ਼ਰੂਰ ਦਿਓ। ਪਹਿਲਾਂ ਇਹ ਹੰਝਣ ਵਾਲੇ ਬਹੁਤ ਪਹਿਲਾਂ ਹੈਰੋਂ ਬਣਾਉਣ ਲੱਗੇ ਤੇ ਪਹਿਲਾਂ ਇਹ ਵਿਚਾਲੇ ਆਹ ਲਾਉਂਦੇ ਹੁੰਦੇ ਸੀ ਫਾਲਾ, ਹੁਣ ਇਹਨਾਂ ਨੇ ਡਿਜ਼ਾਈਨ ਚੇਂਜ ਕਰਕੇ ਫਾਲਾ ਚੱਕਤਾ, ਹੁਣ ਫਾਲੇ ਦੀ ਕੋਈ ਲੋੜ ਨਹੀਂ ਹੈਗੀ, ਠੀਕ ਆ ਜੀ। ਮੇਰਾ ਖਿਆਲ ਆ ਆਲਮੋਸਟ ਆਲਮੋਸਟ ਗੱਲਾਂ ਸਾਰੀਆਂ ਹੀ ਕਲੀਅਰ ਨੇ। ਸਾਂਭ ਸੰਭਾਲ ਤਾਂ ਬਸ ਇਹਦੀ ਇਹੀ ਆ ਕਿ ਤੁਸੀਂ ਇਹਨੂੰ ਲਿਫਟ ਛੱਡ ਕੇ ਨਾ ਖੜਾਓ, ਜੇ ਉੱਪਰ ਚੱਕ ਕੇ ਖੜਾਓਗੇ ਤੇ ਜਦੋਂ ਤੁਸੀਂ ਖੜਾਉਣੀ ਆ ਹੈਰੋਂ ਉਦੋਂ ਗਰੀਸ ਮਾਰ ਦਿਓ। ਇਹ ਬੈਰਿੰਗ ਜਿਹੜੇ ਬੰਦ ਬੈਰਿੰਗ ਨੇ ਤਾਂ ਮੇਰੇ ਕੋਲ ਇਹੋ ਜਿਹੇ ਵੀ ਸਟੈ ਪਏ ਨੇ ਆਂਕੜੇ ਬੰਦਿਆਂ ਦੇ ਵੀ ਦਸ ਦਸ ਸਾਲ ਹੋ ਗਏ ਖੁੱਲ੍ਹੇ ਨਹੀਂ, ਠੀਕ ਆ ਜੀ। ਬਾਕੀ ਆਪਣੇ ਏਰੀਏ 'ਚ ਜ਼ਿਆਦਾਤਰ ਇਹੀ ਹੈਰੋਆਂ ਚੱਲਦੀਆਂ ਨੇ, ਆਹ ਵਾਲੀਆਂ।
ਮੇਰਾ ਖਿਆਲ ਹੈ ਸਾਰੀਆਂ ਗੱਲਾਂ ਕਲੀਅਰ ਨੇ। ਜੇ ਕੋਈ ਲੈਣਾ ਚਾਹੁੰਦਾ ਤਾਂ ਆਹ ਬਾਈਆਂ ਦਾ ਸੰਪਰਕ ਨੰਬਰ ਹੈਗਾ ਹੁੰਜਣ ਵਾਲਿਆਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਰੇਟ ਪਾਣੀ ਤੁਸੀਂ ਆਪ ਕਰਨਾ, ਆਪਾਂ ਇਹ ਚੱਕਰਾਂ 'ਚ ਕਿਸੇ 'ਚ ਪੈਂਦੇ ਨਹੀਂ। ਤੁਹਾਨੂੰ ਪੰਜ ਦੀ ਦੇਣ, ਤੁਹਾਨੂੰ ਪਝੱਤਰ ਦੀ ਦੇਣ, ਇਹ ਮੇਰਾ ਕੰਮ ਨਹੀਂ ਹੈਗਾ। ਮੇਰਾ ਕੰਮ ਹੈਗਾ ਚੀਜ਼ ਦਿਖਾਉਣੀ। ਮੈਨੂੰ ਇਹੀ ਸੀ ਕਿ ਡਿਜ਼ਾਈਨ ਵਧੀਆ ਹੋਵੇ। ਡਿਜ਼ਾਈਨ ਐਨ ਪੂਰਾ ਟਿਪ ਟੌਪ ਆ, ਐਨ ਬਰਾਂਡਾਂ ਨੂੰ ਮਾਤ ਪਾਉਂਦਾ, ਹਰ ਚੀਜ਼ ਉਦਾਂ ਹੀ ਲੱਗੀ ਹੋਈ ਆ, ਪਿੱਛੇ ਚੈਨਰੀ ਉਹੀ ਆ, ਫਰੇਮ ਉਹਨਾਂ ਨਾਲ ਭਾਰੀ ਆ। ਆਹੀ ਹੁੰਦਾ ਅੱਠ ਅੱਠ ਦੀ ਇਹ ਹੈਰੋਂ ਆ। ਫੱਟੇ ਯਾਰ ਚੈਨਰੀ ਦਾ ਤੁਹਾਨੂੰ ਦੋਹਾਂ ਦਾ ਮੈਂ ਫਰਕ ਦੱਸਤਾ ਵੀ ਕੀ ਹੁੰਦਾ, ਬੈਰਿੰਗਾਂ ਦਾ ਵੀ ਦੱਸਤਾ। ਬਸ ਆਹੀ ਸੀ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।